ਐਜੂਕੇਸ਼ਨ ਕੀ ਸੀ ਤੁਹਾਡੀ ਉੱਥੇ ਪੰਜਾਬ ਦੇ ਵਿੱਚ ਜਾਂ ਇਹ ਗ੍ਰੈਜੂਏਟ ਕੀਤੀ?
ਮੈਂ ਗ੍ਰੈਜੂਏਟ ਕੀਤੀ ਹੈ। ਹਾਂਜੀ।
ਫਿਰ ਪੰਜਾਬ ਦੇ ਵਿੱਚ ਨੌਕਰੀ ਨਹੀਂ ਟਰਾਈ ਕੀਤੀ ਕਦੀ ਉਹ ਕਿ ਮੈਂ ਦਿਲ ਨਹੀਂ ਕੀਤਾ ਕਿ ਮੈਂ ਵੀ ਨੌਕਰੀ ਕਰਾਂ ਉੱਥੇ? ਅਮਰੀਕਾ ਦਾ ਕਿਉਂ?
ਹਾਂਜੀ, ਦਿਲ ਤੇ ਕਰਦਾ, ਪਰ ਜਿਹੜੀਆਂ ਸਰਕਾਰਾਂ ਨੇ ਉਹਨਾਂ ਤੋਂ ਮਜਬੂਰ ਹੋ ਕੇ ਸਾਨੂੰ ਸਾਡੀਆਂ ਮਜਬੂਰੀਆਂ ਮਾਰ ਕੇ ਆਉਣਾ ਪੈਂਦਾ ਹੈ।
ਹਾਂ
ਕਿਸਾਨ ਪਰਿਵਾਰ ਤੋਂ ਬਿਲੋਂਗ ਕਰਦੇ ਹਾਂ।
ਜੀ।
ਮਾੜਾ ਸਿਸਟਮ ਹੀ ਉੱਥੇ ਸਰਕਾਰਾਂ, ਨੌਕਰੀ ਦੀ ਮੈਂ ਟਰਾਈ ਕੀਤੀ ਪਰ ਸਾਡੀਆਂ ਸਰਕਾਰਾਂ ਗੰਦੀਆਂ ਨੇ, ਉੱਥੇ ਸਾਨੂੰ ਰੋਜ਼ਗਾਰ ਨਹੀਂ ਮਿਲ ਸਕਿਆ, ਇਸ ਲਈ ਸਾਨੂੰ ਇੱਧਰ ਲਈ ਕਦਮ ਚੁੱਕਣਾ ਪਿਆ।
ਹੂੰ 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 ਕਿੰਨੇ ਜ਼ਮੀਨ ਕਿੰਨੀ ਸੀ ਤੁਹਾਡੀ ਪੰਜਾਬ ਦੇ ਵਿੱਚ? ਅਮਰੀਕਾ ਦਾ ਰੁਖ ਕਿਉਂ, ਅਮਰੀਕਾ ਕਿਉਂ? ਹੋਰ ਵੀ ਕੰਟਰੀਆਂ ਨੇ, ਅਮਰੀਕਾ ਕਿਉਂ ਟਰਾਈ ਕੀਤਾ? ਬਾਹਰ ਦਾ ਰੁਖ ਕਿਉਂ ਟਰਾਈ ਕੀਤਾ?
ਕਿਉਂਕਿ ਆਪਣੇ ਘਰ ਸਰਕਾਰਾਂ ਆਪਣਾ ਗਰੀਬੀ ਕੱਢਣ ਦੇ ਲਈ ਸਾਨੂੰ ਇਹ ਕਦਮ ਚੁੱਕਣਾ ਪਿਆ।
ਹੂੰ ਕਿੰਨੇ ਲੱਖ ਲਾ ਕੇ ਇੱਥੇ ਭਾਰਤ ਵਿੱਚੋਂ ਇੱਥੇ ਅਮਰੀਕਾ ਪਹੁੰਚੇ ਹੋ?
ਮੈਂ ਤਕਰੀਬਨ 50 ਲੱਖ ਲੱਗ ਗਿਆ ਜੀ। ਮੈਂ 3 ਸਾਲ ਪਹਿਲਾਂ ਕਤਰ ਰਿਹਾ, ਉਸ ਤੋਂ ਬਾਅਦ ਮੈਂ ਅੱਗੇ ਦੀ ਟਰਾਈ ਕੀਤੀ।
ਹੂੰ ਹੂੰ
ਮੈਂ ਬਾਅਦ ਚੋਂ ਮੈਂ ਯੂਕੇ ਦੀ ਇੰਟਰਵਿਊ ਕਲੀਅਰ ਕਰਕੇ ਬਾਅਦ ਚੋਂ ਯੂਕੇ ਉੱਥੇ ਮੈਨੂੰ ਏਜੰਟਾਂ ਨੇ ਆਖਿਆ ਤੁਹਾਨੂੰ ਮੈਂ ਅੱਗੇ ਦਾ ਕੋਈ ਪਲਾਨ ਦੇ ਦਿੰਦਾ ਵਧੀਆ ਅਤੇ ਤੁਹਾਡਾ ਰੁਜ਼ਗਾਰ ਚੱਲਦਾ ਚੱਲਦਾ ਰਹੇਗਾ, ਇਸ ਲਈ ਮੈਂ ਇੱਧਰ ਦਾ ਕਦਮ ਚੁੱਕਿਆ।
ਹੂੰ ਰੋਟੀ ਪਾਣੀ ਮਿਲਦਾ ਸੀ
ਰੋਟੀ ਪਾਣੀ ਹੋਟਲ ਦੀ ਰਿਹਾਇਸ਼ ਕੀਤੀ ਹੈ।
ਹੋਟਲ ਦੀ?
ਹਾਂਜੀ, ਰੋਟੀ ਪਾਣੀ ਮਾਰਦੇ ਕੁੱਟਦੇ, ਹਾਂਜੀ, ਕਈ ਮੁੰਡਿਆਂ ਨੂੰ ਉਹਨਾਂ ਕੁੱਟਿਆ, ਮਾਰਿਆ ਕੁੱਟਿਆ, ਪੈਸੇ ਮੰਗਦੇ ਸੀ।
ਮਾਰਦੇ ਕੁੱਟਦੇ ਵੀ ਸੀ ਉੱਥੇ? ਛੱਡਣ ਦੀ ਵਜ੍ਹਾ ਕੀ ਸੀ?
ਭਾਰਤ ਛੱਡਣ ਦੀ ਇਹ ਵੀ ਕੋਈ ਰੁਜ਼ਗਾਰ ਨਹੀਂ ਸੀ ਉੱਥੇ, ਸਰਕਾਰਾਂ ਗੰਦੀਆਂ ਸੀ।
ਹੂੰ
ਜੇ ਸਾਨੂੰ ਉੱਥੇ ਕੰਮ ਮਿਲਦਾ ਹੁੰਦਾ ਅਸੀਂ ਇੱਧਰ ਨਹੀਂ ਆ ਸਕਦੇ।
ਕਿੱਦਾਂ ਮਹਿਸੂਸ ਹੁੰਦਾ ਅਮਰੀਕਾ ਦੇ ਵਿੱਚ ਆ ਕੇ? ਪੰਜਾਬ ਦੀ ਯਾਦ ਆਉਂਦੀ?
ਪੰਜਾਬ ਦੀ ਤੇ ਚਲੋ ਸਾਰਿਆਂ ਨੂੰ ਆਉਂਦੀ ਆ, ਮਾਪੇ ਦੂਰ ਆ ਸਾਰੇ ਹੀ ਇੱਕ ਦੂਜੇ ਤੋਂ।
ਹਾਂ ਜੀ।
ਹਾਂਜੀ, ਉਹ ਚਲੋ ਮਜਬੂਰੀਆਂ ਕਰਕੇ ਫਿਰ ਸਾਨੂੰ ਇੱਥੇ ਆਉਣਾ ਪੈਂਦਾ।
ਸਿੰਘ ਮਾਨ ਉਹ ਆਪ ਉੱਥੇ ਬੈਠਾ ਹੈ, ਐਮਪੀ ਬਣਿਆ ਹੋਇਆ ਹੈ, ਖਾਲਿਸਤਾਨ ਦੀ ਗੱਲ ਕਰਦਾ।
ਹਾਂਜੀ,
ਤੁਹਾਨੂੰ ਭਾਰਤ ਦੇ ਵਿੱਚ ਫਿਰ ਕਿਉਂ ਖਤਰਾ ਸੀ?
ਉਹ ਉਹਨਾਂ ਦੇ ਵਰਕਰ ਹੀ, ਉਹ ਆਪ ਤੇ ਉਹ ਕੰਮ ਕਰਦੇ ਨਹੀਂ।
ਸਿਮਰਨ ਸਿੰਘ ਮਾਨ ਆਪ ਨਹੀਂ ਕੰਮ ਕਰਦੇ?
ਨਹੀਂ, ਉਹਨਾਂ ਦੇ ਅੱਗੇ ਜਿਹੜੇ ਵਰਕਰ ਆ ਜਿੱਦਾਂ ਉਹ ਕੰਮ ਕਰਦੇ।
ਹੂੰ
ਮੈਂ ਕਿਸਾਨ ਪਰਿਵਾਰ ਤੋਂ ਬਿਲੋਂਗ ਕਰਦਾ।
ਹੂੰ ਐਜੂਕੇਸ਼ਨ ਕੀ ਸੀ ਤੁਹਾਡੀ ਉੱਥੇ ਪੰਜਾਬ ਦੇ ਵਿੱਚ ਜਾਂ ਇਹ ਗ੍ਰੈਜੂਏਟ ਕੀਤੀ?
ਮੈਂ ਗ੍ਰੈਜੂਏਟ ਕੀਤੀ ਹੈ। ਹਾਂਜੀ।
ਕੋਈ ਪੰਜਾਬ ਦੇ ਵਿੱਚ ਨੌਕਰੀ ਨਹੀਂ ਟਰਾਈ ਕੀਤੀ ਕਦੀ ਉਹ ਕਿ ਮੈਂ ਦਿਲ ਨਹੀਂ ਕੀਤਾ ਕਿ ਮੈਂ ਵੀ ਨੌਕਰੀ ਕਰਾਂ ਉੱਥੇ?
ਹਾਂਜੀ ਹਾਂਜੀ, ਦਿਲ ਤੇ ਕਰਦਾ, ਪਰ ਜਿਹੜੀਆਂ ਸਰਕਾਰਾਂ ਨੇ ਉਹਨਾਂ ਤੋਂ ਮਜਬੂਰ ਹੋ ਕੇ ਸਾਨੂੰ ਸਾਡੀਆਂ ਮਜਬੂਰੀਆਂ ਮਾਰ ਕੇ ਆਉਣਾ ਪੈਂਦਾ ਹੈ।
ਅਮਰੀਕਾ ਦਾ ਕਿਉਂ? ਹਾਂ, ਕਿਸ ਕਿਸ ਦੀਆਂ ਸਰਕਾਰਾਂ, ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਜਾਂ ਕਿਸੇ ਸਰਕਾਰਾਂ ਨੇ ਤੁਹਾਨੂੰ ਸਾਥ ਨਹੀਂ ਦਿੱਤਾ?
ਸਰਕਾਰ ਅਸੀਂ ਕਿਸਾਨ ਪਰਿਵਾਰ ਤੋਂ ਬਿਲੋਂਗ ਕਰਦੇ ਹਾਂ।
ਜੀ।
ਮਾੜਾ ਸਿਸਟਮ ਹੀ ਉੱਥੇ ਸਰਕਾਰਾਂ, ਨੌਕਰੀ ਦੀ ਮੈਂ ਟਰਾਈ ਕੀਤੀ ਸੀ, ਪਰ ਸਾਡੀਆਂ ਸਰਕਾਰਾਂ ਗੰਦੀਆਂ ਨੇ, ਉੱਥੇ ਸਾਨੂੰ ਰੁਜ਼ਗਾਰ ਨਹੀਂ ਮਿਲ ਸਕਿਆ।
ਹੂੰ ਹੂੰ ਹੂੰ
ਇਸ ਲਈ ਸਾਨੂੰ ਇੱਧਰ ਲਈ ਕਦਮ ਚੁੱਕਣਾ ਪਿਆ।
ਕਿੰਨੇ ਜ਼ਮੀਨ ਕਿੰਨੀ ਸੀ ਤੁਹਾਡੀ ਪੰਜਾਬ ਦੇ ਵਿੱਚ, ਜੱਦੀ ਜ਼ਮੀਨ ਜਿਹਨੂੰ ਕਹਿ ਸਕਦੇ ਹਾਂ?
ਮੇਰਾ ਕਿੱਲਾ ਇੱਕ ਹੈਗਾ।
ਇੱਕ ਏਕੜ।
ਹਾਂਜੀ, ਇੱਕ ਇੱਕ।
ਉਹ ਤੇ ਘਰ ਵਾਸਤੇ ਹੀ ਫਸਲ ਹੁੰਦੀ ਹੋਏਗੀ ਮੈਨੂੰ ਲੱਗਦਾ, ਖਾਣ ਪੀਣ।
ਹਾਂਜੀ, ਉਹ ਫਸਲ ਮੈਂ ਆਪਣੇ ਪਿਤਾ ਦੇ ਨਾਲ ਮਦਦ ਕਰਾਉਣਾ ਕਿਸਾਨੀ ਵਿੱਚ।
ਹੂੰ ਕੋਈ ਠੇਕੇ ਤੇ ਵੀ ਲਿੱਤੀ ਸੀ ਜ਼ਮੀਨ ਜਾਤ ਕੁਛ?
ਹਾਂਜੀ। ਨਹੀਂ, ਇੰਨੇ ਪੈਸੇ ਹੈ ਹੀ ਨਹੀਂ, ਕੋਈ ਰੁਜ਼ਗਾਰ ਹੋਰ ਹੈ ਹੀ ਨਹੀਂ।
ਹਾਂ। ਹੂੰ ਅਮਰੀਕਾ ਦਾ ਰੁਖ ਕਿਉਂ?
ਹਾਂਜੀ।
ਅਮਰੀਕਾ ਕਿਉਂ? ਅਮਰੀਕਾ ਹੋਰ ਵੀ ਕੰਟਰੀਆਂ ਨੇ, ਅਮਰੀਕਾ ਕਿਉਂ ਟਰਾਈ ਕੀਤਾ?
ਹਾਂਜੀ,
ਬਾਹਰ ਦਾ ਰੁਖ ਕਿਉਂ ਟਰਾਈ ਕੀਤਾ?
ਕਿਉਂਕਿ ਆਪਣੇ ਘਰ ਸਰਕਾਰਾਂ ਆਪਣਾ ਗਰੀਬੀ ਕੱਢਣ ਦੇ ਲਈ ਸਾਨੂੰ ਇਹ ਕਦਮ ਚੁੱਕਣਾ ਪਿਆ।
ਹੂੰ ਹੂੰ ਕਿੰਨੇ ਲੱਖ ਲਾ ਕੇ ਇੱਥੇ ਭਾਰਤ ਵਿੱਚੋਂ ਇੱਥੇ ਅਮਰੀਕਾ ਪਹੁੰਚੇ ਹੋ?
ਹਾਂਜੀ। ਮੈਂ ਤਕਰੀਬਨ 50 ਲੱਖ ਲੱਗ ਗਿਆ ਮੇਰਾ।
ਟੋਟਲ 50 ਲੱਖ। ਕਿੱਥੋਂ ਕਿੱਥੋਂ ਹੋ ਕੇ ਆਏ ਹੋ, ਕਿੱਦਾਂ ਆਏ ਹੋ, ਥੋੜ੍ਹਾ ਜਿਹਾ ਦੱਸੋ।
ਹਾਂਜੀ, ਉਹ ਵੀ। ਹਾਂਜੀ, ਮੈਂ 3 ਸਾਲ ਪਹਿਲਾਂ ਕਤਰ ਰਿਹਾ।
ਹੂੰ
ਉਸ ਤੋਂ ਬਾਅਦ ਮੈਂ ਅੱਗੇ ਦੀ ਟਰਾਈ ਕੀਤੀ।
ਹੂੰ
ਮੈਂ ਬਾਅਦ ਚੋਂ ਮੈਂ ਯੂਕੇ ਦੀ ਇੰਟਰਵਿਊ ਕਲੀਅਰ ਕਰਕੇ ਬਾਅਦ ਚੋਂ ਯੂਕੇ ਉੱਥੇ ਮੈਨੂੰ ਏਜੰਟਾਂ ਨੇ ਆਖਿਆ ਤੁਹਾਨੂੰ ਮੈਂ ਅੱਗੇ ਦਾ ਕੋਈ ਪਲਾਨ ਦੇ ਦਿੰਦਾ ਵਧੀਆ ਅਤੇ ਤੁਹਾਡਾ ਰੁਜ਼ਗਾਰ ਚੱਲਦਾ ਚੱਲਦਾ ਰਹੇਗਾ।
ਹੂੰ ਹੂੰ
ਇਸ ਲਈ ਮੈਂ ਇੱਧਰ ਦਾ ਕਦਮ ਚੁੱਕਿਆ।
ਹੂੰ ਤੇ ਵਾਇਆ ਮੈਕਸੀਕੋ ਜਾਂ ਗੁਆਟਾਮਾਲਾ ਜਾਂ ਕਿੱਧਰੋਂ ਆਏ ਹੋ ਤੁਸੀਂ?
ਮੈਂ ਮੈਕਸੀਕੋ ਥਾਣੀ।
ਕੰਧ ਟੱਪ ਕੇ?
ਹਾਂਜੀ।
ਔਖਾ ਕਿੰਨਾ ਸੀ?
ਬਹੁਤ ਔਖਾ ਸੀ।
ਰੋਟੀ ਪਾਣੀ ਮਿਲਦਾ ਸੀ
ਰੋਟੀ ਪਾਣੀ ਹੋਟਲ ਦੀ ਰਿਹਾਇਸ਼ ਕੀਤੀ ਹੈ।
ਹੋਟਲ ਦੀ?
ਹਾਂਜੀ, ਰੋਟੀ ਪਾਣੀ ਮਾਰਦੇ ਕੁੱਟਦੇ, ਹਾਂਜੀ, ਕਈ ਮੁੰਡਿਆਂ ਨੂੰ ਉਹਨਾਂ ਕੁੱਟਿਆ, ਮਾਰਿਆ ਕੁੱਟਿਆ, ਪੈਸੇ ਮੰਗਦੇ ਸੀ।
ਮਾਰਦੇ ਕੁੱਟਦੇ ਵੀ ਸੀ ਉੱਥੇ? ਪੰਜਾਬ ਤੋਂ, ਭਾਰਤ ਤੋਂ ਪੈਸੇ ਉਹਨਾਂ ਨੇ ਕਿੱਦਾਂ ਦਿੱਤੇ ਤੇਰੇ ਪਰਿਵਾਰ ਨੇ? ਇਕੱਠੇ ਦਿੱਤੇ ਜਾਂ ਕਿਸੇ ਕੋਲ loan ਚੁੱਕਿਆ ਜਾਂ ਪੈਲੀ ਗਿਰਵੀ ਰੱਖੀ, ਜਾਂ ਕਿਸ ਤਰ੍ਹਾਂ ਪੈਸੇ ਕੀ ਆਪਣੇ ਖੁਦ ਦੇ ਕਮਾਏ ਸੀ?
ਨਹੀਂ ਨਹੀਂ, ਕਰਜ਼ਾ ਚੁੱਕ ਕੇ ਜੀ ਆਏ ਜੀ।
ਹਾਂ, ਕਿੰਨਾ ਕਰਜ਼ਾ ਚੁੱਕਿਆ?
ਮੈਂ 50 ਲੱਖ ਰੁਪਈਆ ਜੀ।
50 ਲੱਖ ਚੁੱਕਿਆ।
ਹਾਂਜੀ।
ਤੇ ਪੰਜਾਹ ਕਿੰਨੇ ਹੁਣੇ ਤੁਸੀਂ, ਮੈਨੂੰ ਲੱਗਦਾ 2-3 ਸਾਲ ਹੋਏ ਨੇ ਤੁਹਾਨੂੰ, 2 ਸਾਲ, ਤੇ ਕਿਸ ਤਰ੍ਹਾਂ ਪੈਸੇ ਉਤਾਰ ਰਹੇ ਹੋ ਹੌਲੀ ਹੌਲੀ?
2 ਸਾਲ ਹੋ ਗਏ ਨੇ। ਹਾਂਜੀ, ਅਜੇ ਪੈਸੇ ਉਤਾਰ ਰਹੇ ਆ।
ਲੱਥੇ ਕਿ ਨਹੀਂ ਕੁਛ?
ਨਹੀਂ, ਇਹ ਥੋੜ੍ਹੇ।
ਭਾਰ ਕੁਛ ਘੱਟ ਹੋਇਆ?
ਹਾਂਜੀ, ਥੋੜ੍ਹਾ, ਜ਼ਿਆਦਾ ਨਹੀਂ।
ਉਸ ਭਾਰਤ ਛੱਡਣ ਦੀ ਵਜ੍ਹਾ ਕੀ ਸੀ?
ਭਾਰਤ ਛੱਡਣ ਦੀ ਇਹ ਵੀ ਕੋਈ ਰੁਜ਼ਗਾਰ ਨਹੀਂ ਸੀ ਉੱਥੇ, ਸਰਕਾਰਾਂ ਗੰਦੀਆਂ ਸੀ।
ਹੂੰ
ਜੇ ਸਾਨੂੰ ਉੱਥੇ ਕੰਮ ਮਿਲਦਾ ਹੁੰਦਾ, ਅਸੀਂ ਇੱਧਰ ਨਹੀਂ ਸੀ ਆ ਸਕਦੇ।
ਇੱਥੇ ਕੇਸ ਕਿਹੜਾ ਲਾਇਆ ਹੋਇਆ ਤੁਸੀਂ?
ਮੈਂ ਅਸਾਇਲਮ ਦਾ ਕੇਸ ਲਾਇਆ।
ਅਸਾਇਲਮ ਦਾ ਕੇਸ।
ਹਾਂਜੀ।
ਉਹ ਤੇ ਭਾਰਤ ਦੇ ਵਿੱਚ ਖਤਰਾ ਸੀ ਤੁਹਾਨੂੰ, ਤਾਂ ਲਾਇਆ ਸੀ?
ਹਾਂਜੀ, ਭਾਰਤ 'ਚ ਖਤਰਾ ਸੀ।
ਕਿਸ ਚੀਜ਼, ਕਿੰਨਾ ਤੋਂ ਕੋ ਖਤਰਾ ਸੀ?
ਮੈਂ ਇੱਕ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਅਤੇ ਮੈਂ ਆਪਣੇ ਸਾਡਾ ਛੋਟਾ ਮੋਟਾ ਕਾਰੋਬਾਰ ਆ, ਮੈਂ ਆਪਣੇ ਪਿਤਾ ਨਾਲ ਹੈਲਪ ਕਰਾਉਂਦਾ ਕਿਸਾਨੀ ਦੇ ਵਿੱਚ।
ਹੂੰ ਹੂੰ ਹੂੰ
ਬਾਅਦ 'ਚੋਂ ਅਸੀਂ ਇੱਕ 2018-19 ਦੇ ਵਿੱਚ ਇੱਕ ਕਿਸਾਨੀ ਨਾ ਸ਼੍ਰੋਮਣੀ ਅਕਾਲੀ ਦਲ ਅਸੀਂ ਪਾਰਟੀ ਜੁਆਇਨ ਕੀਤੀ।
ਹੂੰ ਹੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਦੇ?
ਸ਼੍ਰੋਮਣੀ ਅਕਾਲੀ ਅੰਮ੍ਰਿਤਸਰ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਹਾਂਜੀ।
ਕਿਉਂ ਜੁਆਇਨ ਕੀਤੀ, ਵਜ੍ਹਾ?
ਉਹਨਾਂ 2017 ਵਿੱਚ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵਿੱਚ ਸ਼ਾਮਲ ਹੋਇਆ ਸੀ।
ਜੀ।
ਹਾਂਜੀ।
ਕਿਸ ਤਰ੍ਹਾਂ ਸ਼ਾਮਲ ਹੋਏ? ਸਰੋਪਿਆਂ ਨਾਲ ਹੋਏ ਜਾਂ ਉੱਦਾਂ ਹੀ ਕਿਸੇ ਨੇ ਮੈਂਬਰਸ਼ਿਪ ਕਰਾਤੀ, ਯਾਰਾਂ ਦੋਸਤਾਂ ਨੇ, ਜਾਂ ਕਿਸ ਤਰ੍ਹਾਂ? ਨਹੀਂ, ਯਾਰਾਂ ਦੋਸਤਾਂ ਨੇ ਤੁਹਾਨੂੰ ਮੈਂਬਰਸ਼ਿਪ ਤੁਹਾਨੂੰ
ਮੈਂ ਆਪਣੇ ਮਿੱਤਰ ਦੇ ਨਾਲ ਗਿਆ ਹਾਂ ਇੱਕ ਰੈਲੀ, ਹਾਂਜੀ, ਰੈਲੀ ਦੇ ਵਿੱਚ ਗਿਆ ਸੀ ਤੇ ਉੱਥੇ ਉਹਨਾਂ ਵਿਚਾਰ ਬਹੁਤ ਵਧੀਆ ਲੱਗੇ।
ਮਿੱਤਰ ਦਾ, ਹਾਂ। ਹੂੰ ਹੂੰ
ਮੇਰੇ ਜਿੰਨੇ ਵੀ ਯਾਰ ਮਿੱਤਰ ਆ, ਉਹ ਬਹੁਤ ਪ੍ਰਭਾਵਿਤ ਹੋਏ।
ਹੂੰ ਹੂੰ
ਉਹ ਸਾਰੇ ਉਹ ਸਿੱਖਾਂ ਦੇ ਲਈ ਗੱਲ ਕਰਦੇ ਸੀ, ਸਿੱਖਾਂ ਦੇ ਹੱਕਾਂ ਲਈ ਗੱਲ ਕਰਦੇ ਸੀ, ਹੱਕ ਦੇ ਗੱਲ।
ਹੱਕ ਦੀ ਗੱਲ ਕਰਦੇ ਸੀ, ਲੇਕਿਨ ਉਹ ਤੇ ਸਰਦਾਰ ਹੈ, ਤੁਸੀਂ ਤੇ ਕੇਸ ਕਤਲ ਕੀਤੇ ਹੋਏ ਨੇ।
ਹਾਂਜੀ, ਤੇ ਉਹ ਜਦੋਂ ਤੁਹਾਨੂੰ ਪਤਾ ਹੀ ਆ ਵੀ ਇੱਥੇ ਆ ਕੇ ਜਦੋਂ ਅਸੀਂ ਇਹਦਾ ਰੈਸਟੋਰੈਂਟ ਦਾ ਕੰਮ ਕਰਦੇ ਹਾਂ ਇੱਥੇ ਆ ਕੇ, ਤੇ ਉਹ ਇਸ ਚੀਜ਼ ਨੂੰ ਜੋ ਜਿੱਦਾਂ ਆਪਾਂ ਵਾਲ ਹੁੰਦੇ ਨੇ ਸਾਡੇ ਗਿਰ ਜਾਂਦੇ ਨੇ ਫੂਡ ਦੇ ਵਿੱਚ, ਉਹ ਪਸੰਦ ਨਹੀਂ ਕਰਦੇ।
ਹੂੰ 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 ਹੂੰ
ਇਸ ਲਈ ਸਾਨੂੰ ਰੈਸਟੋਰੈਂਟ ਵਾਲਾ ਕੋਈ ਵੀ ਆ ਬੰਦਾ, ਉਹਨੂੰ ਕਲੀਨ ਸ਼ੇਪ ਰੱਖਣਾ ਪੈਂਦਾ ਹੈ ਤੇ ਇੱਥੇ ਸੈਟਲ ਹੋਣਾ ਪਵੇ।
ਭਾਰਤ ਤੇ ਬਹੁਤ ਵੱਡਾ ਹੈ, ਤੁਸੀਂ ਪੰਜਾਬ ਛੱਡ ਕੇ ਕਿਸੇ ਦੂਜੇ ਸੂਬੇ 'ਚ ਵੀ, ਹਰਿਆਣੇ 'ਚ ਜਾ ਸਕਦੇ ਸੀ ਜਾਂ ਹਿਮਾਚਲ 'ਚ ਜਾ ਸਕਦੇ ਸੀ, ਕਿਉਂ ਨਹੀਂ ਇੱਥੇ, ਕਿਉਂ ਬਾਹਰ?
ਹਾਂ,
ਕਿਉਂਕਿ ਆਪਣੇ ਕਿ ਡਰ ਹੈ ਤੁਹਾਨੂੰ, ਜੇ ਪਾਰਟੀ ਤੋਂ ਡਰ ਹੈ, ਕਿਉਂ ਨਹੀਂ ਬਾਹਰ, ਕਿਉਂ ਨਹੀਂ?
ਉਹ ਪਾਰਟੀ ਦੇ ਹਰੇਕ ਜਗ੍ਹਾ ਮੈਂਬਰ ਆ।
ਹਾਂ।
ਉਹ ਸਾਨੂੰ ਉੱਥੇ ਅਸੀਂ ਗਏ ਹਾਂ, ਉਹ ਸਾਨੂੰ ਮੈਂ ਦਿੱਲੀ ਗਿਆ, ਉੱਥੇ ਸਾਨੂੰ ਡਰਾਉਂਦੇ ਧਮਕਾਉਂਦੇ ਸੀ।
ਹੂੰ
ਇਸ ਲਈ ਮੈਨੂੰ ਇੱਥੇ ਹੀ ਰਹਿਣ ਦਾ ਫੈਸਲਾ ਕੀਤਾ।
ਹੂੰ ਹੁਣ ਕਿਨੇ ਇੱਥੇ ਹੁਣ ਪੈਸੇ ਕਮਾਓਗੇ, ਆਪਣੇ ਪੈਸੇ ਉਤਾਰੋਗੇ ਪਹਿਲਾਂ?
ਹਾਂਜੀ। ਹਾਂਜੀ, ਉਹ ਮਿਹਨਤ।
ਕਿੰਨਾ ਕਿੱਦਾਂ ਮਹਿਸੂਸ ਹੁੰਦਾ ਅਮਰੀਕਾ ਦੇ ਵਿੱਚ ਆ ਕੇ? ਪੰਜਾਬ ਦੀ ਯਾਦ ਆਂਦੀ?
ਪੰਜਾਬ ਦੀ ਤੇ ਚਲੋ ਸਾਰਿਆਂ ਨੂੰ ਆਉਂਦੀ ਆ, ਮਾਪੇ ਦੂਰ ਆ ਸਾਰੇ ਹੀ ਇੱਕ ਦੂਜੇ ਤੋਂ।
ਹਾਂ ਜੀ।
ਹਾਂਜੀ, ਉਹ ਚਲੋ ਮਜਬੂਰੀਆਂ ਕਰਕੇ ਫਿਰ ਸਾਨੂੰ ਇੱਥੇ ਆਉਣਾ ਪੈਂਦਾ ਹੈ।
ਹੂੰ
ਜੇ ਸਾਡੀਆਂ ਸਰਕਾਰਾਂ ਚੰਗੀਆਂ ਹੋਣ ਤੇ ਸਾਨੂੰ ਇਹ ਕਦਮ ਨਾ ਚੁੱਕਣਾ ਪਵੇ।
ਹੂੰ ਸਿਮਰਨ ਸਿੰਘ ਮਾਨ ਦੀ ਜਦੋਂ ਤੁਸੀਂ ਮੈਂਬਰਸ਼ਿਪ ਲਿੱਤੀ, ਤੁਸੀਂ ਜੁਆਇਨ ਕੀਤੀ ਉੱਥੇ ਭਾਰਤ ਦੇ ਵਿੱਚ ਹੀ ਸੀ ਜਦੋਂ ਤੁਸੀਂ, ਕੀ ਕੋਈ ਪੈਸਾ ਲਿੱਤਾ ਉਹਨੇ?
ਹਾਂਜੀ। ਨਹੀਂ, ਪੈਸਾ ਨਹੀਂ।
ਕੋਈ ਮੈਂਬਰਸ਼ਿਪ ਦਾ, ਕੋਈ ਸਰਟੀਫਿਕੇਟ ਦਾ ਨਹੀਂ ਲਿੱਤਾ?
ਨਹੀਂ ਜੀ, ਨਹੀਂ, ਨਹੀਂ। ਨਹੀਂ।
ਸੱਚ ਬੋਲ ਰਹੇ ਹੋ?
ਹਾਂਜੀ।
ਬਿਲਕੁਲ ਸੱਚੀ ਗੱਲ ਆ, ਕਿਉਂਕਿ ਕਾਫੀ ਅਫਵਾਹਾਂ ਉੱਡਦੀਆਂ ਪਈਆਂ ਕਿ ਉਹਨਾਂ ਨੇ 400 ਤੋਂ ਉੱਤੇ ਉਹਨਾਂ ਨੇ ਮੈਂਬਰਸ਼ਿਪ ਦਿੱਤੀ, ਉਹਨਾਂ ਕੋਲ ਪੈਸੇ ਲਿੱਤੇ 40,000, 50,000 ਰੁਪਈਆ ਜਾਂ ਕੁਛ $500 ਜਾਂ ਕੁਛ ਲੈ ਰਹੇ ਨੇ।
ਹਾਂਜੀ।
ਤੁਹਾਡੇ ਕੋਲ ਨਹੀਂ ਲਿੱਤਾ?
ਨਹੀਂ, ਸਾਡੇ ਕੋਲ ਨਹੀਂ ਦਿੱਤਾ ਜੀ।
ਮੈਂਬਰਸ਼ਿਪ ਫ੍ਰੀ ਮਿਲੀ?
ਹਾਂਜੀ।
ਕਿਸ ਤਰ੍ਹਾਂ ਲਿੱਤੀ ਸੀ?
ਹਾਂਜੀ।
ਕਿਸ ਤਰ੍ਹਾਂ ਲਿੱਤੀ ਸੀ?
ਮੈਂ ਇੱਕ ਰੈਲੀ 'ਤੇ ਗਿਆ ਉਹਨਾਂ ਦੀ ਤੇ ਮੇਰੇ ਆਪਣੇ ਯਾਰ ਦੋਸਤਾਂ ਮਿੱਤਰਾਂ ਨਾਲ ਗਿਆ ਹਾਂ ਉੱਥੇ, ਤੇ ਉਹ ਉੱਥੇ ਅੰਮ੍ਰਿਤਸਰ ਆਏ ਸੀ ਤੇ ਉਹਨਾਂ ਦੀ ਰੈਲੀ ਸੀ, ਉੱਥੇ ਉਹਨਾਂ ਭਾਸ਼ਣ ਦਿੱਤਾ।
ਹੂੰ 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 ਹੂੰ
ਜਿੰਨੇ ਮੇਰੇ ਯਾਰ ਮਿੱਤਰ ਸੀ, ਮੈਂ ਨਾਲ ਗਿਆ, ਉਹ ਸਾਰੇ ਉਹਨਾਂ ਦੇ ਭਾਸ਼ਣ ਤੋਂ ਪ੍ਰਭਾਵਿਤ ਹੋਏ।
ਹੂੰ ਹੂੰ
ਇਸ ਲਈ ਸਾਰੇ ਅਸੀਂ ਇਹ ਫੈਸਲਾ ਕੀਤਾ ਵੀ ਅਸੀਂ ਇਹ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਜੁਆਇਨ ਕਰਾਂਗੇ ਸਾਰੇ।
ਸਿੰਘ ਮਾਨ ਉਹ ਆਪ ਉੱਥੇ ਬੈਠਾ ਹੈ, ਐਮਪੀ ਬਣਿਆ ਹੋਇਆ ਹੈ, ਖਾਲਿਸਤਾਨ ਦੀ ਗੱਲ ਕਰਦਾ ਹੈ।
ਹਾਂਜੀ। ਹਾਂਜੀ।
ਤੁਹਾਨੂੰ ਭਾਰਤ ਦੇ ਵਿੱਚ ਫਿਰ ਕਿਉਂ ਖਤਰਾ ਸੀ?
ਉਹ ਉਹਨਾਂ ਦੇ ਵਰਕਰ ਹੀ, ਉਹ ਆਪ ਤੇ ਉਹ ਕੰਮ ਕਰਦੇ ਨਹੀਂ।
ਸਿਮਰਨ ਸਿੰਘ ਮਾਨ ਆਪ ਨਹੀਂ ਕੰਮ ਕਰਦੇ?
ਨਹੀਂ, ਉਹਨਾਂ ਦੇ ਅੱਗੇ ਜਿਹੜੇ ਵਰਕਰ ਆ ਜਿੱਦਾਂ, ਉਹ ਹੀ ਕੰਮ ਕਰਦੇ ਆ।
ਹੂੰ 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 ਕੀ ਤੁਸੀਂ ਕੰਮ ਕਰਦੇ ਸੀ ਉਹਨਾਂ ਵਾਸਤੇ?
ਹਾਂਜੀ। ਹਾਂਜੀ।
ਤੇ ਕਦੀ ਪੰਨੂ ਨੂੰ ਮਿਲੇ ਉੱਥੇ, ਗੁਰਪਤਵੰਤ ਸਿੰਘ ਪੰਨੂ ਨੂੰ?
ਨਹੀਂ।
ਮਜ਼ਾਰਿਆਂ ਦੇ ਵਿੱਚ ਦੇਖਿਆ ਉਹਨਾਂ ਨੂੰ? ਜਿਹੜੇ ਖਾਲਿਸਤਾਨ ਦੇ ਝੰਡੇ ਚੁੱਕ ਕੇ ਤੁਸੀਂ ਜਾਂਦੇ ਹੋ, ਤੁਸੀਂ ਉਹਨਾਂ ਦੇ ਨਾਲ ਜਾਂਦੇ ਹੋ?
ਹਾਂਜੀ, ਵੀਡੀਓ ਵੇਖੀਆਂ ਉੱਥੇ।
ਨਹੀਂ, ਤੁਸੀਂ ਹੁਣ ਅਮਰੀਕਾ ਦੇ ਵਿੱਚ ਕਦੀ ਉਹਨਾਂ ਦੇ ਨਾਲ ਪਾਰਟਿਸਿਪੇਟ ਕੀਤਾ ਜਾ ਕੇ?
ਨਹੀਂ, ਇੱਕ ਆਪਾਂ ਗਏ ਹਾਂ ਵਾਸ਼ਿੰਗਟਨ DC, ਉੱਥੇ ਗਏ ਹਾਂ, ਉੱਥੇ ਧਰਨੇ ਤੇ ਗਏ ਹਾਂ।
ਡੀਸੀ 'ਚ ਗਏ, ਹੁਣ ਗਏ ਸੀ ਜਿਹੜਾ ਹੁਣੇ?
ਹਾਂਜੀ। ਹਾਂਜੀ, ਹੁਣ ਗਏ ਹਾਂ। ਨਹੀਂ, ਉਹ ਤੋਂ ਪਿਛਲੀ ਵਾਰੀ ਗਏ ਹਾਂ।
ਕੀ ਉੱਥੇ ਪੰਨੂ ਦਿਖਿਆ ਤੁਹਾਨੂੰ?
ਪੰਨੂ ਉਹ ਹੋਰ ਸਾਰੇ ਉਹਨਾਂ ਦੇ ਮੈਂਬਰ ਉਹ ਹਾਂਜੀ।
ਉਹਨਾਂ ਦੇ ਮੈਂਬਰ ਮਿਲੇ। ਤੇ ਕੀ ਤੁਹਾਨੂੰ ਕੋਈ ਲਾਲਚ ਦਿੰਦੇ ਨੇ ਝੰਡਾ ਚੁੱਕ ਕੇ ਆਉਣ ਦੀ? ਕਿਸ ਤਰ੍ਹਾਂ, ਕਿਉਂ, ਕਿਸ ਤਰ੍ਹਾਂ ਤੁਹਾਨੂੰ ਇਨਫੋਰਮ ਕਿੱਦਾਂ ਕਰਦੇ ਨੇ ਉਹ?
ਹਾਂਜੀ, ਇੱਕ ਮੀਡੀਆ ਰਾਹੀਂ ਜਿੱਦਾਂ ਆਪਾਂ ਖਬਰ ਸੁਣਦੇ ਹਾਂ। ਹਾਂਜੀ, ਉਹ ਦੱਸ ਦਿੰਦੇ ਵੀ ਇੱਦਣ
ਕੀ ਸੋਚ ਕੇ ਜਾਂਦੇ ਹੋ ਕਿ ਕੀ ਸਾਨੂੰ ਖਾਲਿਸਤਾਨ ਮਿਲ ਜੇਗਾ?
ਖਾਲਿਸਤਾਨ ਚਾਹੀਦਾ। ਹਾਂਜੀ, ਮਿਲੇਗਾ, ਆਏਗਾ।
ਕੀ ਤੁਹਾਨੂੰ ਸੋਚ ਹੈ ਕਿ ਜਾਂ ਸੱਚੀ ਮਿਲੇਗਾ ਕਿ ਹਕੀਕਤ ਹੈ? ਤੁਹਾਨੂੰ ਨਹੀਂ ਲੱਗਦਾ ਕਿ ਗੁੰਮਰਾਹ ਹੋ ਰਹੇ ਹੋ ਤੁਸੀਂ?
ਨਹੀਂ ਜੀ, ਖਾਲਿਸਤਾਨ ਆਊਗਾ।
ਇਹ ਸੀ ਪੰਜਾਬ ਦੇ ਪੰਜਾਬੀ ਜੋ ਖਾਲਿਸਤਾਨੀ ਸਪੋਰਟਰ ਨੇ, ਖਾਲਿਸਤਾਨ ਦੀ ਮੰਗ ਵੀ ਕਰਦੇ ਨੇ, ਡੀਸੀ ਦੇ ਵਿੱਚ ਵੀ ਗਏ ਨੇ। ਇਦਾਂ ਦੇ ਕਈ ਪੰਜਾਬੀ ਕੀ ਭਾਰਤੀ, ਇਹਨਾਂ ਦੇ ਆਪਣੀ ਜ਼ਬਾਨੀ ਹੈ ਕਿ ਅਸੀਂ ਪੰਜਾਬ ਤੋਂ, ਸਰਕਾਰਾਂ ਤੋਂ ਤੰਗ ਸੀ, ਅਸੀਂ ਆਣ ਕੇ ਇੱਥੇ ਆਣ ਕੇ ਇਹਨਾਂ ਨੇ ਸ਼ਰਨ ਲਿੱਤੀ ਹੈ। ਇਦਾਂ ਦੇ ਕਈ ਨੌਜਵਾਨ ਮੁੰਡੇ ਨੇ ਸਾਡੇ ਪੰਜਾਬ ਦੇ ਜਾਂ ਹੋਰ ਵੀ ਇਲਾਕਿਆਂ ਦੇ ਹੋ ਸਕਦੇ, ਹਰਿਆਣੇ ਦੇ ਹੋ ਸਕਦੇ ਨੇ। ਸੋ ਸਭ ਦਾ ਆਪਣਾ ਆਪਣਾ ਇੱਕ ਵੇ ਹੈ ਇੱਥੇ ਸਟੇ ਲੈਣ ਦਾ ਭਾਰਤ ਦੇ ਬਾਹਰ ਆਣ ਕੇ। ਇਹ ਵੀ ਇੱਕ ਨੌਜਵਾਨ ਮੁੰਡਾ ਸੀ ਪੰਜਾਬ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਸ ਵੀਡੀਓ ਨੂੰ ਲੋਕਾਂ ਤੱਕ ਪਹੁੰਚਾਓ, ਭਾਰਤ ਦੇ ਪੰਜਾਬੀਆਂ ਤੱਕ ਪਹੁੰਚਾਓ, ਪੰਜਾਬੀਆਂ ਨੂੰ ਪਹੁੰਚਾਓ। ਦੇਖੋ ਇੱਥੇ ਦੀ ਅਸਲੀਅਤ। ਹੁਣ ਮੁੰਡਾ 50 ਲੱਖ ਲਾ ਕੇ ਆਇਆ, ਕਦੋਂ ਪੈਸੇ ਪੂਰੇ ਕਰੇਗਾ? ਤੇ ਮੈਂ ਜਾਂਦੇ ਜਾਂਦੇ ਇੱਕ ਕੁਐਸਚਨ ਪੁੱਛਾਂ ਕਿ ਤੁਹਾਡੇ ਕੋਲ ਵਰਕ ਪਰਮਿਟ ਆ ਗਿਆ ਹੋਇਆ ਇੱਥੇ?
ਹਾਂਜੀ, ਵਰਕ ਪਰਮਿਟ।
ਕੰਮ ਕਰ ਰਹੇ ਹੋ?
ਹਾਂਜੀ।
ਕਿੰਨੀ ਸੈਲਰੀ ਹੈ?
ਸੈਲਰੀ ਮੇਰੀ ਹੈਗੀ ਹੈ 2500।
2500?
2500, 3000।
2500, 3000।
ਹਾਂ, ਹਾਂਜੀ।
ਕਿ ਫਿਰ ਕਿੰਨੇ ਪੈਸੇ, ਇੱਕ 50 ਲੱਖ ਚੁੱਕ ਕੇ ਆਏ ਹੋ?
ਹਾਂਜੀ।
ਕਾਫੀ ਸਾਲ ਲੱਗ ਜਾਣਗੇ।
ਹਾਂਜੀ। ਉਹ ਹਾਂਜੀ, ਖਰਚੇ ਬਹੁਤ ਨੇ।
ਤੁਹਾਡੇ ਖਰਚੇ ਵੀ ਨੇ ਇੱਥੇ।
ਵਰਕ ਪਰਮਿਟ ਦੇ ਪੈਸੇ, ਜਿੱਦਾਂ ਵਕੀਲ ਨੂੰ ਪੈਸੇ।
ਵਕੀਲ ਲੈਂਦੇ ਪਏ ਨੇ?
ਹਾਂਜੀ, ਵਕੀਲ ਨੂੰ ਪੈਸੇ ਦੇਣੇ।
ਵਕੀਲ ਤੁਹਾਡਾ ਕੌਣ, ਗੁਰਪਤਵੰਤ ਸਿੰਘ ਪੰਨੂ?
ਨਹੀਂ, ਗੋਗੀਆਰਾ।
ਮਦਦ ਕਰ ਰਿਹਾ ਤੁਹਾਡੀ?
ਹਾਂਜੀ, ਮਦਦ ਕਰਨ ਡੇ।
ਕੋਈ ਹੈਲਪ ਕਰਦਾ ਕਿ ਕੇਸ ਕੂਸ ਲਾਉਣ ਚੋਂ ਕਿ ਨਹੀਂ, ਉਹ ਵੀ ਦੂਜੇ ਵਕੀਲਾਂ ਵਾਂਗੂ?
ਨਹੀਂ ਨਹੀਂ, ਕਰਦੇ, ਹੈਲਪ ਕਰਦੇ ਆ। ਹਾਂਜੀ।
ਠੀਕ ਹੈ, ਦੇਖਦੇ ਰਹੋ ਅਮੇਜ਼ਿੰਗ ਟੀਵੀ। ਫਿਰ ਮਿਲਾਂਗੇ ਇੱਕ ਨਵੇਂ ਪ੍ਰੋਗਰਾਮ, ਨਵੇਂ ਇੱਕ ਐਪੀਸੋਡ ਦੇ ਨਾਲ, ਨਵੇਂ ਸ਼ਖਸ ਨੂੰ ਤੁਹਾਨੂੰ ਮਿਲਾਵਾਂਗੇ ਦੇਸਾਂ ਵਿੱਚ ਪਰਦੇਸ ਆਏ ਆਪਣੇ ਬੱਚਿਆਂ ਦੇ ਨਾਲ। ਦੇਖਦੇ ਰਹੋ ਅਮੇਜ਼ਿੰਗ ਟੀਵੀ। ਮੈਂ ਤੁਹਾਡਾ ਆਪਣਾ ਵਰਿੰਦਰ ਸਿੰਘ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।